ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਆਪਾਂ ਤੁਹਾਨੂੰ ਕੁਝ ਸਪੈਸ਼ਲ ਨਗੀਨੇ ਦਿਖਾਉਣੇ ਆ ਵੀਰ ਦਲੇਰ ਸਿੰਘ ਬਾਠ ਦੇ ਘਰੋਂ, ਤੇ ਨਾਲ ਆਪਣੇ ਹੋਣਗੇ ਵੀਰ ਗੁਰਲਾਲ ਸਿੰਘ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤੇ ਖਾਸ ਪਹੁੰਚ ਤੁਹਾਨੂੰ ਜਿਹੜੀ ਆ ਪਿੰਡ ਡੱਲ ਕਰਨੀ ਪੈਣੀ ਆ। ਵਾਂ ਪਿੰਡ ਬਿਲਕੁਲ ਨਜ਼ਦੀਕ ਆ, ਡਲੀਰੀ ਖਾਲੜੇ ਪਿੰਡ ਤੋਂ ਥੋੜੀ ਦੂਰੀ ਹੈਗੀ ਆ ਦੋਸਤੋ ਪਿੰਡ ਡੱਲ ਦੀ। ਬਹੁਤ ਸਾਰੀਆਂ ਵੀਡੀਓ ਦੋਸਤੋ ਪਹਿਲਾਂ ਵੀ ਆਪਾਂ ਤੁਹਾਨੂੰ ਇਸ ਘਰੋਂ ਦਿਖਾਈਆਂ, ਪਸ਼ੂ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਦਿਖਾਉਂਦੇ ਰਹੀਦਾ। ਤੇ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਇੱਕ ਬਾਰਡਰ ਏਰੀਆ ਹੋਣ ਦੇ ਨਾਲ ਨਾਲ ਜਿਹੜੇ ਪਸ਼ੂ ਨੀਲੀ ਰਾਵੀ ਦੇ ਬਹੁਤ ਖੂਬਸੂਰਤ ਚੰਗੇ ਨਿਕਲਦੇ ਆ। ਨੀਲੀ ਦੀਆਂ ਮੱਝਾਂ, ਨੀਲੀ ਰਾਵੀ ਦੇ ਪਸ਼ੂ, ਰਾਵੀ ਦੇ ਪਸ਼ੂ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਇਸ ਘਰੇ ਆਉਂਦੀ ਆ। ਤੇ ਲੋਕਲ ਏਰੀਆ ਦੇ ਵਿੱਚੋਂ ਮਾਲ ਤੋਰ ਫਿਰ ਕੇ ਜਿਹੜਾ ਦੋਸਤੋ ਲਿਆ ਜਾਂਦਾ, ਚੰਗੇ ਦੁੱਧ ਵਾਲਾ ਮਾਲ ਵੀ ਨਿਕਲਦਾ। ਅੱਗੇ ਥਾਵਾਂ ਤੇ ਜਾ ਕੇ ਕਈਆਂ ਵੀਰਾਂ ਦੇ ਸੁਝਾਅ ਕਮੈਂਟ ਆਉਂਦੇ ਆ ਵੀ ਬਹੁਤ ਵਧੀਆ ਮਾਲ ਪਸ਼ੂ ਨਿਕਲਦਾ। ਤੇ ਫਿਲਹਾਲ ਤਿੰਨ ਪਸ਼ੂ ਦਿਖਾਉਣੇ ਆ ਦੋਸਤੋ। ਤਿੰਨੇ ਜਿਹੜੀਆਂ ਇਹ ਮੱਝਾਂ ਤੁਸੀਂ ਦੇਖ ਰਹੇ ਜੇ ਬਿਲਕੁਲ ਸਕਰੀਨ ਦੇ ਉੱਪਰ, ਤਿੰਨੇ ਗੱਭਣ ਆ। ਤਰੀਕ ਅੱਜ ਦੋਸਤੋ ਚਾਰ ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਪੰਜ ਵਜੇ ਦਾ। ਬਾਕੀ ਨਰਕ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਜਿਹੜਾ ਪਸ਼ੂ ਜਿੱਦਾਂ ਦਾ ਵੀ ਤੁਹਾਨੂੰ ਦਿਖਾਵਾਂਗੇ, ਹਾਈਟ ਕੱਦ ਮੈਂਸ਼ਨ ਕਰ ਦਿਆਂਗੇ ਨਾਲ ਦੀ ਨਾਲ। ਸੋ ਤਿੱਪਣ ਭਾਰ ਪਿੱਛੇ ਦੀ ਪੂਰੀ ਤਸੱਲੀ ਜਿਹੜੀ ਆ, ਪੂਰੀ ਗਰੰਟੀ ਆ, ਪੂਰੀ ਤਸੱਲੀ ਆ, ਉਹ ਆਪਾਂ ਵੀਰ ਗੁਰਲਾਲ ਤੋਂ ਲੈ ਲਾਂਗੇ, ਠੀਕ ਆ ਜੀ। ਤੇ ਬਾਕੀ ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰੇ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਲਾਲ ਵੀਰੇ, ਠੀਕ ਠਾਕ ਜੇ?
ਕਿਰਪਾ ਮਾਲਕ ਦੀ ਜੀ।
ਅੱਛਾ ਗੁਰਲਾਲ ਵੀਰੇ, ਥੋੜਾ ਜਿਹਾ ਵਕਫਾ ਪੈ ਜਾਂਦਾ ਪੰਜਾਂ ਦਸਾਂ ਦਿਨਾਂ ਦਾ, ਪਸ਼ੂ ਆਉਂਦੇ ਰਹਿੰਦੇ ਅੱਡੇ ਤੇ, ਕਿੱਲੇ ਤੇ ਆਉਂਦੇ ਰਹਿੰਦੇ, ਵਿਕ ਜਾਂਦੇ ਆ।
ਪਸ਼ੂ ਸੰਧੂ ਸਾਹਿਬ ਉਦੋਂ ਆਪਾਂ ਅੱਜ ਚਾਰ ਪੰਜ ਦਿਨ ਹੋ ਗਏ ਪਹਿਲਾਂ ਵੀਡੀਓ ਪਾਈ ਸੀ ਤਿੰਨਾਂ ਮੱਝਾਂ ਦੀ, ਤੇ ਉਹ ਤਿੰਨ ਸੇਲ ਹੋ ਗਈਆਂ।
ਹਾਂਜੀ
ਨਾਲ ਹੋਰ ਵੀ ਭੈਣਾਂ ਭਰਾਵਾਂ ਦੇ ਫੋਨ ਜਦੋਂ ਆਉਂਦੇ ਆ, ਨਾਲ ਜਿਹੜੇ ਦੋ ਇੱਕ ਪਸ਼ੂ ਆਉਂਦੇ ਫਿਰ WhatsApp ਤੇ ਵੀਡੀਓ ਪਾ ਦਈਦੀ ਆ, ਨਾਲੋਂ ਨਾਲ ਹੀ ਸੇਲ ਹੁੰਦਾ ਜਾਂਦਾ ਮਾਲ।
ਹਾਂਜੀ, ਹੁੰਦਾ ਜਾਂਦਾ, ਮਤਲਬ ਕਿ ਟਿਕਦੇ ਨਹੀਂ ਪਸ਼ੂ, ਮਤਲਬ ਕਿ ਜੁੜਦੇ ਨਹੀਂਗੇ।
ਹਾਂ, ਪਸ਼ੂ ਸੰਧੂ ਸਾਹਿਬ ਟਿਕਦੇ ਨਹੀਂ। ਆਪਾਂ ਇਹ ਨਹੀਂ ਵੀ ਵੀਰਾਂ ਭਰਾਵਾਂ ਨੂੰ ਕਹਿਣਾ ਵੀ ਯਾਰ ਬਾਹਰ ਮਾਲ ਨਹੀਂ ਲੱਭਦਾ, ਔਖਾ ਹੋ ਗਿਆ ਏ।
ਹਾਂ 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 ਹਾਂ, ਆ ਚੀਜ਼ ਵਾਧੂ ਆ,
ਔਖਾ ਕੁਛ ਨਹੀਂ ਹੋਇਆ, ਮੁੱਲ ਲਾਉਣਾ ਪੈਂਦਾ ਚੀਜ਼ ਦਾ, ਚੀਜ਼ ਵਾਧੂ ਆ। ਹੀਰੇ ਖਰੇ ਤੋਂ ਖਰੇ ਪਏ ਆ, ਬਸ ਮੁੱਲ ਲਾਓ ਅਗਲੇ ਦਾ ਤੇ ਮਾਲ ਲਾਓ।
ਮਾਲ ਲਓ।
ਹਾਂਜੀ, ਤੇ ਜੇ ਆਪਾਂ ਆਖੀ ਜਾਣਾ ਵੀ ਮੁਫਤ ਕੋਈ ਦੇ ਦੂਗਾ, ਮੁਫਤ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਜਿਹਨੇ ਪੱਠੇ ਪਾਉਣੇ ਕਿਸੇ ਨਹੀਂ ਦੇਣੀ।
ਲਓ ਦੋਸਤੋ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਜਿਹੋ ਜਿਹਾ ਰੇਟ ਭਰ ਦੋਗੇ ਉਹੋ ਜਿਹਾ ਪਸ਼ੂ ਮਿਲ ਜਾਂਦਾ, ਵੀਰ ਦਾ ਕਹਿਣ ਦਾ ਮਤਲਬ ਇਹ ਆ। ਬਾਕੀ ਸ਼ੁਰੂਆਤ ਆਪਾਂ ਕਰ ਲੈਂਦੇ ਆ, ਜ਼ਿਆਦਾ ਸਮਾਂ ਨਾ ਗਵਾਉਂਦੇ ਹੋਈਏ। ਤੇ ਗੁਰਲਾਲ, ਪਹਿਲਾਂ ਆਪਾਂ ਜਿਹੜੀ ਸ਼ੁਰੂਆਤ ਵੀਰ ਇਸ ਮਹਿ ਤੋਂ ਕਰ ਲਈਏ, ਇਸ ਝੋਟੀ ਤੋਂ ਕਰ ਲਈਏ, ਪੂਰੀ ਡਿਟੇਲ ਇਹਦੀ ਸਾਂਝੀ ਕਰ ਦਈਏ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਵਰਗੀ ਸੁਣੀ ਆ।
ਅੱਛਾ ਜੀ,
ਪਹਿਲੇ ਸੂਏ ਇਸ ਝੋਟੀ ਨੇ ਸੋਲਾਂ ਸਾਢੇ ਸੋਲਾਂ ਕਿਲੋ ਦੁੱਧ ਕੰਡੇ ਤੇ ਤਲਾਇਆ ਐਰਕੀ ਦੂਜਾ ਸੂਆ ਸੁਣੀ ਆ, ਦਿਨ ਇਹਦੇ ਪੂਰੇ ਹੋਏ ਆ।
ਠੀਕ ਹੈ ਜੀ, ਹਾਂਜੀ।
ਇੱਧਰ ਵੇਖੋ, ਇੱਕ ਥਣ ਲੇਵਾ ਲਾਗੇ ਲਿਆ ਕੇ।
ਲੈ ਵੀ ਇੱਕ ਤਾਂ ਗੁਰਲਾਲ ਗੱਲ ਕਰਨੀ ਬਣਦੀ ਆ ਲੇਵੇ ਆਰਡਰ ਨੂੰ ਵੇਖਦੇ ਹੋਏ ਵੀ ਆਪਾਂ ਕਹਿ ਦਿੰਦੇ ਨਾ ਵੀ ਯਾਰ ਚੱਪੇ ਚੱਪੇ ਤੇ ਥਣ ਗਿੱਠ ਗਿੱਠ ਤੇ ਆ ਤਾਂ ਮਰ ਆਪਾਂ ਮਰਲੇ ਦੀ ਮਰਲੇ ਵੰਡ ਹੈ, ਹੈ ਵੀ ਫੁੱਟ ਫੁੱਟ ਤੇ ਥਣ ਲੱਗਾ ਦੋਸਤੋ, ਸਾਰੇ ਪਾਸਿਓਂ ਦੇਖ ਲਓ, ਠੀਕ ਹੈ ਜੀ।
ਇਹ ਸੰਧੂ ਸਾਹਿਬ ਝੋਨੇ ਦੇ ਬੂਟੇ ਆ, ਝੋਨੇ ਦੇ ਬੂਟੇ ਆ। ਪੋਲੀ ਜਵਾਈ, ਮੋਟੀ ਧਾਰ, ਇੱਧਰ ਵੇਖੋ ਜਾਂਦੀ ਆ, ਵਿਖਾ ਦਿਓ, ਇੱਕੋ ਜਿਹਾ ਵਿਰਲਾ।
ਆ ਲਓ ਜੀ, ਵਿਰਲਾ ਵਿਰਲਾ ਵਿਥਾਂ ਦੇਖੋ ਦੋਸਤੋ, ਸਪੈਸ਼ਲ ਵਿਰਲਾ ਵਿਥਾਂ, ਠੀਕ ਆ ਜੀ।
ਸਪੈਸ਼ਲ ਜੀ ਚੀਜ਼ ਹੈ ਸੰਧੂ ਸਾਹਿਬ ਅੱਜ ਇਹ।
ਤੇ ਗਿੱਠ ਗਿੱਠ ਤੇ ਨਹੀਂ, ਆਪਾਂ ਫੁੱਟ ਫੁੱਟ ਤੇ ਕਵਾਂਗੇ ਵੀ ਫੁੱਟ ਫੁੱਟ ਤੇ ਥਣ ਲੱਗਾ ਕਰਮ ਵਾਲੀ ਨੂੰ। ਤੇ ਕੁਦਰਤੀ ਬਖਸ਼ਿਸ਼ ਆ, ਕੁਦਰਤੀ ਦੇਣ ਆ। ਬਾਕੀ ਤੁਸੀਂ ਆ ਵੇਖੋ, ਠੀਕ ਆ ਜੀ।
ਠੰਡੀ ਧੀਰੀ।
ਇੱਕ ਹੁੰਦਾ ਦੋਸਤੋ ਵੀ ਪਸ਼ੂ ਭੱਜ ਕੇ ਕਦੀ, ਠੀਕ ਆ, ਟੱਪ ਕੇ ਦੂਜੇ ਪਾਸੇ ਹੋ ਜੇ ਵੀ ਉਹ ਗੱਲਬਾਤ ਨਜ਼ਰ ਨਹੀਂ ਆਊਗੀ ਤੁਹਾਨੂੰ, ਬਿਲਕੁਲ ਠੰਡੀ ਧੀਰੀ ਆ। ਐਂ ਲੱਗਦਾ ਵੀ ਜਿਵੇਂ ਸੂਣ ਤੋਂ ਬਾਅਦ ਪਸਮ ਪਸਮ ਗਈ ਆ ਤੇ ਜਿਵੇਂ ਮਰਜ਼ੀ ਹੱਥ ਲਈ ਚੱਲਦੇ ਆ, ਠੀਕ ਆ। ਥਣ ਥੂਣ ਦੀ ਕੁਆਲਿਟੀ ਬਹੁਤ ਖੂਬਸੂਰਤ, ਦੋਵੇਂ ਪਾਸੇ ਨਾੜਾਂ ਵੇਨਾਂ ਕਾਫੀ ਮੋਟੀਆਂ ਉੱਭਰੀਆਂ ਹੋਈਆਂ ਨਜ਼ਰ ਤੁਹਾਨੂੰ ਆ ਜਾਣਗੀਆਂ। ਬਾਕੀ ਬੈਕ ਸਾਈਡ ਤੋਂ ਦੇਖੋ।
ਸੰਧੂ ਸਾਹਿਬ ਇੱਥੇ ਲੇਵਾ ਸੀ ਕੱਲ ਜਦੋਂ ਆਪਾਂ ਸ਼ਾਮੀ ਲਈ ਆ, ਦੋ ਤਿੰਨ ਕਿਲੋ ਮੱਝ ਜਿਹੜੀ ਆਪਾਂ ਥੱਲੇ ਭਰਾਤੀ ਆ।
ਆਹ ਅੱਛਾ ਜੀ, ਲੈ ਵੀ ਕਰੋ ਚੈੱਕ।
ਹਾਂਜੀ, ਇਧਰ ਦੇਖੋ, ਪੋਲੀ ਧਾਰ ਮੋਟੀ ਜਵਾਈ।
ਲੈ ਵੀ ਗੁਰਲਾਲ, ਤੇਰੀ ਪਸੰਦ ਦੀ ਮੱਝ ਆ ਗਈ ਆਪਣੇ ਕੋਲ।
ਮੈਂ ਨਾ ਸੰਧੂ ਸਾਹਿਬ ਮੈਂ ਦੱਸਣ ਡਿਆ ਵੀ ਮੁੱਲ ਲਾਉਣਾ ਪੈਂਦਾ, ਚੀਜ਼ ਖਰੀ ਤੋਂ ਖਰੀ ਆ।
ਹਾਂ ਲੈ ਵੀ, ਸੋ ਦੋਸਤੋ ਕੋਈ ਸ਼ੱਕ ਨਹੀਂ।
ਦੇਖੋ ਇਹਨੂੰ ਕਹਿੰਦੇ ਸਾਰ ਨੂੰ ਟੱਚ ਕਰਦਾ ਲੇਵਾ, ਇਹਨੂੰ ਕਹਿੰਦੇ ਆ, ਅੱਖ ਨੂੰ ਸਾਰੇ ਆਖੀ ਜਾਂਦੇ ਆ।
ਹਾਂ ਇਹਨੂੰ ਕਹਿੰਦੇ ਆ, ਠੀਕ ਆ ਜੀ। ਹਾਂ ਜਿੰਨਾ ਅੱਗੇ ਉਨਾ ਹੀ ਪਿੱਛੇ। ਆਹ ਵੇਖੋ ਜੀ, ਠੀਕ ਆ ਜੀ, ਬਿਲਕੁਲ ਧੁੰਨ ਵਾਲੀ ਸਾਈਡ ਤੋਂ ਬਣਤਰ ਸਟਾਰਟ, ਬੈਕ ਸਾਈਡ ਸਾਰ ਦੇ ਨਾਲ ਟੱਚ, ਠੀਕ ਆ। ਤੇ ਬਹੁਤ ਫੱਬਦੀ ਰੱਬਦੀ ਆ ਕਰਮ ਵਾਲੀ।
ਸੰਧੂ ਸਾਹਿਬ ਉਹਨਾਂ ਪੈਰਾਂ ਤੇ ਝੋਟੀ ਖਲੋਤੀ ਆ ਜਿੱਥੇ ਆਪਾਂ ਮੰਨ ਲਓ ਬਹਿ ਗਏ ਆ, ਕੋਈ ਡਰਾਕਲ ਭਜਾਕਲ ਨਹੀਂ ਗੀ।
ਹੂੰ ਆਹ ਦੇਖੋ ਜੀ, ਲੈ ਵੀ। ਅੱਛਾ ਗੁਰਲਾਲ, ਬਾਕੀ ਆਰਡਰ ਦੀ ਕੁਆਲਿਟੀ ਵੀ ਬਿਲਕੁਲ ਐਚ ਐਫ ਬਹਿਣਾ ਵਰਗੀ ਹੈ, ਠੀਕ ਆ।
ਐਚ ਐਫ ਵੈੜਾ ਵਰਗੀ ਸੰਧੂ ਸਾਹਿਬ।
ਉਹਨਾਂ ਨੂੰ ਵੀ ਕੱਟ ਗਈ ਕਰਮਾਂ ਵਾਲੀ, ਠੀਕ ਆ।
ਹਾਂਜੀ
ਅੱਛਾ ਤੇ ਪਿੱਛੋਂ ਮੰਨ ਲਾ ਵੀ ਜਿੱਥੋਂ ਖਰੀਦੀ ਆਪਾਂ, ਕੋਈ ਉਹਨਾਂ ਦੀ ਸ਼ੋਰਟੀ ਕੋਈ ਤਸੱਲੀ ਦਿੱਤੀ ਵੀ ਕਿੰਨੇ ਕੁ ਮਿਲਕ ਤੇ ਚੱਲੀ ਆ
ਹਾਂਜੀ ਸੰਧੂ ਸਾਹਿਬ ਸੋਲਾਂ ਲੀਟਰ ਦੁੱਧ ਨੇ ਪਹਿਲੇ ਸੂਏ ਝੋਟੀ ਨੇ ਚਵਾਇਆ, ਐਰ ਕੀ ਦੂਜਾ ਸੂਆ ਸੁਣੀ ਹੈ।
ਪਹਿਲਣ ਨੇ? ਠੀਕ ਹੈ ਜੀ, ਲਓ ਵੀ।
ਆਪਾਂ ਇਹ ਨਹੀਂ ਆਂਦੇ ਵੀ ਇਹ ਬਾਈ ਦਊਗੀ, ਇਹ ਪੰਜੀ ਦਊਗੀ, ਐਰ ਕੀ ਸੋਲਾਂ ਤੋਂ ਪਲੱਸ ਚੱਲੂਗੀ, ਥੱਲੇ ਨਹੀਂ ਚੱਲਦੀ।
ਹਾਂ ਠੀਕ ਹੈ ਜੀ। ਅੱਛਾ ਗੁਰਲਾਲ, ਜੇਕਰ ਆਪਾਂ ਪੂਰਾ ਹਵਾਨਾ ਲੇਵਾ ਵੇਖੀਏ, ਥਣ ਭਾਂਡਾ ਵੇਖੀਏ ਤੇ ਹੈ ਤਿਆਰੀ ਆ, ਸੂ ਸਕਦੀ ਅੱਜ ਭਲਕੇ?
ਹਾਂਜੀ ਤਿਆਰੀ ਸੰਧੂ ਸਾਹਿਬ ਹੋ ਸਕਦਾ ਅੱਜ ਰਾਤ ਨੂੰ ਸੂਵੇ, ਹੋ ਸਕਦਾ ਸਵੇਰੇ ਸੂਵੇ, ਬਿਲਕੁਲ ਤਿਆਰੀ 'ਚ ਝੋਟੀ, ਬੌਲਾ ਭੰਨਿਆ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਬਾਕੀ ਕਾਬਲੇ ਤਾਰੀਫ, ਬਹੁਤ ਜ਼ਿਆਦਾ ਖੂਬਸੂਰਤ ਕੁਆਲਿਟੀ ਦੀ ਮਾਲਕਣ, ਚੰਗੀ ਆਰਡਰ ਕੁਆਲਿਟੀ ਦੀ ਮਾਲਕਣ, ਸੋਹਣੇ ਪਿੱਠ ਪੁੜੇ ਦੇ ਵਿੱਚ, ਸੋਹਣੀ ਹਾਈਟ ਕੱਦ, ਠੀਕ ਹੈ ਜੀ। ਕਿਸੇ ਪਾਸਿਓਂ ਕਿਸੇ ਪਾਸਿਓਂ ਵੀ ਵਾਂਝੀ ਨਹੀਂ ਹੈਗੀ ਕਰਮਾਂ ਵਾਲੀ। ਬਾਕੀ ਤੁਸੀਂ ਆ ਵੇਖ ਕੇ ਆਪ ਜੱਜਮੈਂਟ ਕਰ ਲਿਓ।
ਮੈਂ ਨਾ ਸੰਧੂ ਸਾਹਿਬ ਝੋਟੀ ਵੀ ਇੱਕ ਚੀਜ਼ ਆ ਤੇ ਅੱਜ ਮੁੱਲ ਵੀ ਇਹਦਾ ਆਪਾਂ ਇਹੋ ਜਿਹਾ ਕਰ ਦੇਣਾ, ਇਹੋ ਜਿਹੀਆਂ ਝੋਟੀਆਂ ਦਾ ਤਿੰਨ ਤਿੰਨ ਲੱਖ ਰੁਪਈਆ ਮੰਡੀ 'ਚ ਲੋਕਾਂ ਮੁੱਲ ਕਰਨਾ ਹੈ।
ਆ ਲਓ ਹੂੰ
ਅੱਜ ਤੋਂ ਪੰਜਾਂ ਚੌਂ ਦਿਨਾਂ ਨੂੰ ਵਿਸਾਖੀ ਦੀ ਮੰਡੀ ਚੱਲ ਪੈਣੀ ਆ, ਪਰ ਆਪਾਂ ਅੱਧ ਤੋਂ ਵੀ ਅੱਧ ਕਰਾਂਗੇ ਮੁੱਲ ਇਹਦਾ ਝੋਟੀ ਦਾ।
ਲਓ ਜੀ, ਆਹ ਦੇਖੋ ਜਲਵਾ ਦੋਸਤੋ, ਵਜਨ ਵੇਖੋ, ਵਜੂਦ ਵੇਖੋ ਕਰਮਾਂ ਵਾਲੀ ਦਾ, ਠੀਕ ਹੈ ਜੀ। ਗੱਲਾਂ ਹੀ ਗਾਂ ਦੀਆਂ ਨੇ। ਆਹ ਕਰੋ ਚੈੱਕ, ਸੋਹਣੇ ਪਿੱਠ ਪੁੜੇ ਦੇ ਵਿੱਚ ਚੌੜਾ ਪਿੱਠ ਪੁੜਾ, ਠੀਕ ਹੈ ਜੀ, ਬਿਲਕੁਲ ਪਤਲੇ ਪਿੰਡੇ ਦੀ। ਬਾਕੀ ਮੈਂ ਦੁੱਧ ਵਾਲੀ ਆ, ਜਿਹੜੇ ਵੀਰ ਖਿਡਾਰੀ ਆ, ਪਾਰਖੂ ਆ, ਵੇਖਦਿਆਂ ਸਾਰ ਉਹਨਾਂ ਨੂੰ ਪਤਾ ਲੱਗ ਜਾਣਾ ਚੀਜ਼ ਦਾ। ਤੇ ਬਾਕੀ ਆਪਾਂ ਭਰਿਆ ਭਾਂਡਾ, ਬਾਕੀ ਆਪਾਂ ਸਮੇਂ ਤੇ ਵੀ ਛੱਡ ਦਾਂਗੇ ਕਿਹੋ ਜਿਹਾ ਸਮਾਂ ਦੋਸਤੋ, ਚੰਗਾ ਸਮਾਂ ਆਉਂਦਾ, ਕੋਈ ਚੰਗਾ ਖਰੀਦਦਾਰ ਲੈ ਕੇ ਜਾਂਦਾ, ਉਹ ਵੀ ਡਿਪੈਂਡ ਬੜੀ ਵੱਡੀ ਗੱਲ ਕਰਦੀ ਹੈ ਵੀ ਕੋਈ ਚੰਗਾ ਖਰੀਦਦਾਰ ਚੰਗੀ ਸੇਵਾ ਕਰਨ ਵਾਲਾ ਵੀਰ ਲੈ ਜੇ ਤਾਂ ਦੁੱਧ ਦਾ ਪਤਾ ਨਹੀਂ ਦੋਸਤੋ ਸਮੁੰਦਰ ਕਿੱਥੋਂ ਤੱਕ ਕਰਮ ਵਾਲੀ ਸਟਾਪ ਕਰੇ, ਠੀਕ ਹੈ ਜੀ, ਕਿੱਥੋਂ ਤੱਕ ਲੈ ਜੇ।
ਸੰਧੂ ਸਾਹਿਬ ਹੁਣ ਪਤਾ ਲੱਗਦਾ ਘਰ ਖਵਾਇਆ ਕਿਸੇ ਨੇ।
ਹਾਂ
ਇਹ ਨਹੀਂ ਵੀ ਲੇਵਾ ਕੱਲਾ, ਉੱਤੋਂ ਵੀ ਵੇਖੋ ਕੱਦ ਵਜਨ ਝੋਟੀ ਦਾ, ਪੂਰੀ ਰਾਜੀ, ਕਿਸੇ ਪਾਸੇ ਖੁੰਝੀ ਨਹੀਂ ਗੀ, ਜਿੱਥੇ ਮਰਜ਼ੀ ਕਰਮਾਲੀ ਦੇ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ।
ਹੂੰ ਹੂੰ
ਵੇਖੋ ਵਿਰਲੇ ਵੀ ਵੇਖੋ, ਇੱਧਰ ਦੇਖੋ।
ਆ ਲਓ ਜੀ, ਆ ਲੈ ਵੀ ਹੈ ਗਿੱਠ ਤੋਂ ਹੈਂ।
ਇਹ ਨਾ ਕੋਈ ਆਖੂਗਾ ਵੀ ਯਾਰ ਮੇਰੇ ਜਦੋਂ ਮੱਝ ਚੋਨਾ ਹੱਥ ਵੱਜਦੇ ਇੱਕ ਦੂਜੇ ਨਾਲ।
ਨਾ ਨਾ, ਇਹ ਤਾਂ ਇੱਧਰ ਇੱਕ ਨੂੰ ਇੱਧਰ ਆ ਕੇ ਤੇ ਇੱਕ ਨੂੰ ਦੂਜੇ ਪਾਸੇ ਬਹਿ ਕੇ, ਦੋਵੇਂ ਪਾਸੇ ਬਹਿ ਕੇ ਚਵਾਈ ਕਰਨ ਵਾਲੀ ਆ।
ਇੱਕ ਆ ਇਸ ਤਰ੍ਹਾਂ ਡੱਕ ਕੇ ਜਿੱਥੇ ਮਰਜ਼ੀ ਬੱਚਾ ਛੱਡ ਕੇ ਤੇ ਬਹਿ ਜਾਓ ਥੱਲੇ।
ਹੂੰ ਲਓ ਵੀ ਭਰਾਵੋ, ਠੀਕ ਆ ਜੀ। ਸੋ ਕਾਫੀ ਸੋਹਣੀ ਆ ਦੋਸਤੋ, ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ ਨੇ ਕਿਤੇ ਕੱਟੀ ਦੇਤੀ, ਗਾਉਂ ਵੀ ਵਾਧੇ ਬੰਦੀ ਵਾਲੀ ਗੱਲਬਾਤ ਆ।
ਮੈਂ ਨਾ ਸੰਧੂ ਸਾਹਿਬ ਕੱਟੀ ਦੇਤੀ ਰਵਾ ਬਣ ਜਾਣਾ ਵੇ।
ਬਸ ਬਸ ਜੀ। ਤੇ ਬਹੁਤ ਖੂਬਸੂਰਤ ਸਟਰਕਚਰ ਆ, ਬਾਡੀ ਸਟਰਕਚਰ ਕਾਫੀ ਖੂਬਸੂਰਤ ਆ, ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ, ਬਾਕੀ ਥਣ ਵੀ ਬਹੁਤ ਵਧੀਆ, ਠੀਕ ਆ ਜੀ।
ਇੱਕੋ ਜਿਹੇ ਥਣ ਚਾਰੇ,
ਠੀਕ ਆ ਜੀ। ਨਖੇੜ ਵੇਖ ਕੇ ਕਮਾਲ ਦੀ ਗੱਲ ਆ ਦੋਸਤੋ, ਬਹੁਤ ਘੱਟ ਮੱਝਾਂ ਨੂੰ, ਬਹੁਤ ਘੱਟ ਝੋਟੀਆਂ ਨੂੰ ਇਹੋ ਜਿਹਾ ਨਖੇੜ ਵੇਖਿਆ ਹੋਊਗਾ, ਠੀਕ ਆ ਜੀ। ਪਸ਼ੂ ਹੁੰਦਾ ਨਖੇੜ ਦਾ, ਪਸ਼ੂ ਹੁੰਦਾ ਵਿਰਲਾਂ ਦਾ, ਵਿੱਥਾਂ ਦਾ, ਠੀਕ ਆ ਜੀ। ਆਰਡਰ ਕੁਆਲਿਟੀ ਬਿੱਗ ਆ ਤੇ ਆਰਡਰ ਵੱਡਾ ਤੇ ਬਾਕੀ ਵਿਰਲਾ ਵਿੱਥਾਂ ਘੱਟ ਹੋਣ ਤੋਂ ਵੀ ਕੰਮ ਨਹੀਂ ਚੱਲਦਾਗਾ, ਬਾਕੀ ਵਿਰਲਾ ਵਿੱਥਾਂ ਬਹੁਤ ਜ਼ਿਆਦਾ ਖੂਬਸੂਰਤ।
ਕਿਸੇ ਪਾਸਿਓਂ ਨਹੀਂ ਸੰਧੂ ਸਾਹਿਬ ਖੁੰਜੀ। ਵੇਖੋ ਪਤਲੀ ਚਮੜੀ ਜੇ, ਜਿੱਥੋਂ ਮਰਜ਼ੀ ਜੁੰਡੀਆਂ ਭਰੀ ਜਾਓ।
ਹਾਂ
ਲਓ
ਅੱਛਾ ਗੁਰਲਾਲ, ਸੇਲ ਕਰਦੇ ਪਏ ਆ ਤੇ ਭਰਾ ਇਹਦੀ ਕੀਮਤ ਵੀ ਦੱਸ ਦਈਏ ਫਿਰ।
ਕਰ ਲਈਏ ਦੋ ਲੱਖ
ਦੋ ਲੱਖ ਕਰ ਲਈਏ, ਤਿੰਨ ਕਰ ਲਈਏ, ਚਲੋ ਆਪਣੀ ਚੀਜ਼ ਆ, ਪਰ ਆਪਾਂ ਜਾਇਜ਼ ਕਰਨਾ, ਆਪਾਂ ਤਾਂ ਦੋ ਤਿੰਨ ਲੱਖ ਵਾਲੇ ਪਾਸੇ ਜਾਣਾ ਨਹੀਂ।
ਹੈ। ਆਪਾਂ ਦੋ ਤਿੰਨ ਲੱਖ ਵਾਲੇ ਪਾਸੇ ਜਾਣਾ ਨਹੀਂ, ਪਰ ਮੰਗਦੇ ਆ ਲੋਕ ਇਹੋ ਜਿਹੀਆਂ ਦਾ।
ਆ ਕੋਈ ਸ਼ੱਕ ਨਹੀਂਗਾ ਜੀ।
ਮੁੱਲ ਹੈਗਾ ਜੀ ਸੰਧੂ ਸਾਹਿਬ ਇਹਦਾ ਇੱਕ ਲੱਖ ਤੇ ਪੰਜਾਹ ਹਜ਼ਾਰ, ਜਾਣੀ ਡੇਢ ਲੱਖ।
ਆ ਹਾਂ
ਹਾਂ ਨਾ ਹੈਗੀ ਜੀ ਇੱਕ ਲੱਖ ਚਾਲੀ ਹਜ਼ਾਰ ਦੀ।
ਇੱਕ ਚਾਲੀ, ਠੀਕ ਹੈ ਜੀ।
ਹਾਂਜੀ, ਜੇ ਅੱਗੋਂ ਜੋ ਤੁਸੀਂ ਆ ਤੇ ਤੁਹਾਡੇ ਕਹਿਣ ਤੇ ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਅੱਛਾ ਜੀ,
ਜੇ ਆਪਾਂ ਨੂੰ ਭਾਣਾ ਬਣੀ ਤੇ ਆਪਾਂ ਵੀ ਮੁੱਲ ਜਾਇਜ਼ ਹੀ ਕੀਤਾ।
ਲੈ ਵੀ ਗੁਰਲਾਲ ਕੋਈ ਇੱਕ ਦੋ ਹਜ਼ਾਰ ਹੋਰ ਨਹੀਂ ਆਪਾਂ ਡਾਉਣਾਗਾ, ਪੂਰਾ ਪੰਜ ਹੋਰ ਉੱਤੇ ਲੜਾ ਦਈਏ,
ਕਿੰਨੇ? ਪੈਂਤੀ ਦੀ।
ਇੱਕ ਪੈਂਤੀ ਦੀ ਫਿਰ ਜਾਣ ਦਈਏ, ਉਹਦੇ ਚੋਂ ਵਿੱਚੋਂ ਮਾਨਤਾਨ ਕਰਨਾ ਤੂੰ ਆਪਦਾ ਵੇਖ ਲੈ ਹਿਸਾਬ ਕਿਤਾਬ।
ਹਾਂਜੀ, ਇੱਕ ਪੈਂਤੀ ਜੋ ਸੰਧੂ ਸਾਹਿਬ ਦੋ ਹਜ਼ਾਰ ਛੋੜ ਕਰਾਂਗੇ, ਇੱਕ ਲੱਖ ਤੇਤੀ ਹਜ਼ਾਰ ਦੀ ਝੋਟੀ ਹਾਂ ਨਾ ਦੇ ਦਾਂਗੇ ਆਪਾਂ।
ਲੈ ਵੀ ਕਰੋ ਗੱਲ, ਇੱਕ ਲੱਖ ਤੇਤੀ ਹਜ਼ਾਰ ਦੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਇਹ ਝੋਟੀ ਮਿਲ ਜੂਗੀ। ਬਾਕੀ ਅੱਗੇ ਸਾਰੇ ਵੀਰ ਸਿਆਣੇ ਆ ਤੇ ਆਣ ਕੇ ਇੱਕ ਵਾਰੀ ਵੇਖਿਓ ਜ਼ਰੂਰ ਚੀਜ਼ ਨੂੰ, ਠੀਕ ਆ ਜੀ। ਕਰਮਾਂ ਵਾਲੀ ਸੂਣ ਦੀ ਤਿਆਰੀ ਆ, ਹੋ ਸਕਦਾ ਵੀ ਕੱਲ ਮਾਰਨਿੰਗ ਤੱਕ ਸੂ ਵੀ ਪਵੇ। ਤੇ ਬਾਕੀ ਤੁਹਾਡੇ ਸਾਹਮਣੇ ਆ ਪੂਰੀ ਸਟਰਕਚਰ ਬਾਡੀ ਬਣਤਰ ਦੀ ਆਪਾਂ ਪੂਰੀ ਦਿਖਾ ਦਿੱਤੀ ਆ, ਕਿਸੇ ਪਾਸਿਓਂ ਜਿਹੜੀ ਵਾਂਝੀ ਨਹੀਂ ਹੈਗੀ ਕਰਮਾਂ ਵਾਲੀ,
ਉਹਨਾਂ ਹੀ ਲੇਵਾ ਸੰਧੂ ਸਾਹਿਬ ਗਾਂਹ ਨੂੰ, ਉਹਨਾਂ ਹੀ ਪਛਾਣ ਨੂੰ। ਆ ਵੇਖੋ ਉਹਨਾਂ ਹੀ ਲੇਵਾ ਅੱਗੇ ਆ, ਉਹਨਾਂ ਹੀ ਪਿੱਛੇ ਆ।
ਠੀਕ ਆ ਜੀ। ਇਹਨੂੰ ਆਂਦੇ ਆ ਵੀ ਪੰਡਾ ਪਾਈ ਖੜੀ ਕਰਮਾਂ ਵਾਲੀ ਹੈ ਗੁਰਲਾਲ।
ਪੰਡਾ ਪਾਈ ਖੜੀ। ਹਾਂਜੀ,
ਹਾਂ ਲੈ ਵੀ ਗੁਰਲਾਲ ਬਹੁਤ ਖੂਬਸੂਰਤ ਝੋਟੀ ਆ ਤੇ ਹਾਂ ਹਾਂ ਸਹੀ ਹੈ, ਸਹੀ ਹੈ ਬਿਲਕੁਲ ਜੀ।
ਕਾਲਾ ਧਾਗਾ ਬੰਨਣ ਵਾਲਾ ਹੀ ਰਾਹ ਏ ਹੈ।
ਚਲੋ ਮਾਲਕ ਜਿੱਥੇ ਜਾਵੇ ਲਹਿਰੀਆਂ ਕਰੇ।
ਸਿੰਘ ਗੱਲੋਂ ਵੀ ਵੇਖੋ ਕਿਸੇ ਪਾਸਿਓਂ ਨਹੀਂ ਸੰਧੂ ਸਾਹਿਬ ਖੁੰਜੀ।
ਹਾਂ
ਸਿੰਘ ਵੀ ਵੇਖੋ ਬਹੁਤ ਗਲਾਈ 'ਚ ਮੁੜਿਆ।
ਹਾਂ
ਨਹੀਂ ਤੇ ਆਪਾਂ ਖਾਸ ਵੇਹਨੇ ਆ ਵੀ ਕਈ ਮੱਝਾਂ ਲੇਵੇ ਪੱਖੋਂ ਚੰਗੀਆਂ ਹੋਣਗੀਆਂ, ਸਿੰਘ ਤੋਂ ਮਾਰ ਖਾ ਜਾਣਗੀਆਂ ਜਾਂ ਕੱਦ ਤੋਂ ਖਾ ਜਾਣਗੀਆਂ।
ਹਾਂ ਹਾਂ
ਇਹਨੂੰ ਮਹਾਰਾਜ ਨੇ ਕਿਸੇ ਪਾਸਿਓਂ ਨਹੀਂ ਖੁੰਜੀ ਕੀਤਾ।
ਬਿਲਕੁਲ ਜੀ ਬਿਲਕੁਲ। ਲਓ ਵੀ ਬਹੁਤ ਖੂਬਸੂਰਤ, ਠੀਕ ਹੈ ਜੀ, ਠੀਕ ਹੈ।
ਚਮੜੀ ਵੀ ਪਤਲੀ ਜੇ ਵੇਖੋ। ਹਾਂਜੀ,
ਲੈ ਵੀ ਗੁਰਲਾਲ ਅੱਗੇ ਵੀ ਆ ਗਏ, ਅੱਗੇ ਵੀ ਮੱਝਾਂ ਖੜੀਆਂ ਨੇ ਵੀਰ, ਹੈ ਨੀਲੀ ਰਾਵੀ ਦਾ ਹੈ, ਠੀਕ ਹੈ ਜੀ, ਠੀਕ ਹੈ।
ਅੱਗੇ ਵੀ ਸੰਧੂ ਸਾਹਿਬ ਹੀਰਾ ਹੀ ਆ, ਨੀਲੀ ਰਾਵੀ ਦਾ, ਪਿਓਰ ਨੀਲੀ ਰਾਵੀ ਦਾ।
ਅੱਛਾ ਇਹ ਸੂਆ ਕਿੰਨਵਾਂ ਸੂੰਦੀ ਵੀਰ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਣੀ ਵਰਗੀ।
ਤੀਜਾ।
ਹਾਂਜੀ,
ਤੇ ਸਮਾਂ ਅਜੇ ਲੈਂਦੀ ਅੱਠ ਦਸ,
ਸਮਾਂ ਸੰਧੂ ਸਾਹਿਬ ਇਹਦੇ ਅੱਠ ਦਿਨ ਪਏ ਆ ਜੀ।
ਠੀਕ ਹੈ ਜੀ।
ਲਓ ਦੋਸਤੋ, ਕੋਈ ਅੱਠ ਸੱਤ ਕੁ ਦਿਨ, ਇੱਕ ਹਫ਼ਤੇ ਦਾ ਆਈਡੀਆ ਮੰਨ ਲਿਓ, ਠੀਕ ਆ। ਬਾਕੀ ਸੂਹ ਤੇ ਨਿਸ਼ਾਨ ਆ, ਚਾਰੇ ਖੋਰ ਉੱਪਰ ਤੱਕ ਪੂਛ ਵਾਈਟ ਆ।
ਲੇਵਾ ਸੰਧੂ ਸਾਹਿਬ ਇੱਧਰ ਵੀ ਸਾਰ ਨੂੰ ਟੱਚ ਹੀ ਕਰੂਗਾ।
ਦਿਨਾਂ ਤੇ ਆ ਲੈਂਦੇ ਫਿਰ, ਆਵਾਂ ਧਾਵਾਂ ਤੇ ਆ ਗਈ ਫਿਰ ਗੱਲ ਬਣਨੀ ਆ।
ਹਾਂਜੀ,
ਵੇਖ।
ਹਫਤਾ ਪਿਆ ਜੇ ਇਹਦਾ, ਇਹ ਵੀ ਦੋ ਦੀ ਮੋਟਰ ਵਾਲੀ ਚਵਾਈ ਇਹਦੀ।
ਅੱਛਾ ਜੀ, ਇਹ ਟਿੱਪਣ ਟੁੱਪਣਾ ਪੋਲੀ ਬਿਲਕੁਲ।
ਹਾਂਜੀ, ਟਿੱਪ ਕੇ ਸੰਧੂ ਸਾਹਿਬ ਆਪਾਂ ਤਸੱਲੀ ਕੀਤੀ, ਇਹਦਾ ਦੂਜੇ ਸੂਏ ਦਾ ਬਾਰਾਂ ਲੀਟਰ ਦੁੱਧ ਦਾ ਰਿਕਾਰਡ ਦੱਸਿਆ ਨਾ। ਐਰ ਕੀ ਤੀਜੇ ਸੂਏ ਝੋਟੀ ਸੁਣੀ ਆ।
ਅੱਛਾ ਅੱਛਾ ਹਾਂ।
ਸਿੰਗਲ ਹੱਡੀ ਦੀ ਵੇਖੋ, ਇਹ ਵੀ ਚਮੜੀ ਪਤਲੀ ਦੀ ਆ।
ਲਓ ਵੀ ਭਰਾਵੋ, ਬਾਕੀ ਬਖਾਲਾ ਬਖੂਲਾ ਕਰਮ ਵਾਲੀ ਤਿਆਰ ਕਰੀ ਜਾਂਦੀ ਆ, ਲਾਏ ਬਣਾਏ ਚੰਗਾ ਸੋਹਣਾ ਪਈ ਆ। ਬਾਕੀ ਲੇਵੇ ਹਵਾਨੇ ਦੀ ਗੱਲ ਕਰ ਲਈਏ ਤੇ ਮਾਸ਼ਾਅੱਲਾ ਮਾਲਕ ਸੁੱਖ ਰੱਖੇ ਵੀ ਉਹਨਾਂ ਅੱਗੇ ਉਹਨਾਂ ਹੀ ਪਿੱਛੇ ਬਣਾ ਕੇ ਵੀ ਤਿਆਰ ਕਰੂਗੀ।
ਅੱਜ ਮਾਸ਼ਾਅੱਲਾ ਆਖਣ ਵਾਲੀਆਂ ਜੀ,
ਆਹ ਅੱਜ ਮਾਸ਼ਾਅੱਲਾ ਕਹਿਣ ਵਾਲੀ ਗੱਲਬਾਤ ਹੀ ਆ।
ਅੱਜ ਮਾਸ਼ਾਅੱਲਾ ਕਹਿਣ ਵਾਲੀ ਗੱਲਬਾਤ ਹੈ ਜੀ।
ਹਾਂ ਹਾਂ, ਆਹ ਕਰੋ ਚੈੱਕ ਜੀ, ਠੀਕ ਆ।
ਅੱਖਾਂ ਵੀ ਬਿੱਲੀਆਂ ਵੇਖੋ ਦੋਵੇਂ।
ਅੱਖਾਂ ਦੇ ਵਿੱਚ ਵੀ ਜਿਹੜਾ ਦੋਸਤੋ ਜਵਾਬ, ਇਹ ਇਹ ਜਿਵੇਂ ਆਪਣੀ ਪਾਕਿਸਤਾਨੀ ਬਾਰਡਰ ਉਵੇਂ ਦਾ ਰਵਾ ਆ ਗਿਆ, ਬਾਰਡਰ ਟੱਚ।
ਮੈਂ ਨਾ ਸੰਧੂ ਸਾਹਿਬ ਇਹ ਬਾਰਡਰ ਬਰੀਡ ਦੀਆਂ ਮੱਝਾਂ, ਇੱਧਰ ਵੇਖੋ, ਹਰ ਇੱਕ ਨਿਸ਼ਾਨੀ ਮਿਲੂਗੀ ਵੇਖਣ ਨੂੰ।
ਹਾਂ ਹਾਂ, ਧੌਣ ਤੇ ਗਾਨੀ ਬਣੀ ਹੈ।
ਧੌਣ ਤੇ ਗਾਨੀ,
ਹਾਂ, ਲਓ ਜੀ। ਸੋ ਦੋਸਤੋ ਤੀਜਾ ਸੂਆ ਇਹਨੇ ਸੂਣਾ। ਇੱਕ ਵਾਰੀ ਆਪਾਂ ਫਰੰਟ ਤੋਂ ਤੋੜ ਕੇ ਤੁਹਾਨੂੰ ਦਿਖਾਉਣੇ ਆ, ਉਸ ਤੋਂ ਬਾਅਦ ਬੈਕ ਤੋਂ ਵੀ ਦਿਖਾ ਦਿੰਦੇ ਆ।
ਧੌਣ ਤੇ ਗਾਨੀ ਜੇ ਹੈਗੀ ਠੰਡੀ ਧੀਰੀ ਦੀ ਨਿਸ਼ਾਨੀ।
ਹਾਂ, ਆਹ ਦੇਖੋ ਜੀ, ਠੀਕ ਆ। ਹਰ ਇੱਕ ਤਰ੍ਹਾਂ ਦਾ ਜਲਵਾ ਵੀਰ ਨੇ ਲਿਆ ਕੇ ਪੇਸ਼ ਕਰਤਾ। ਨੀਲੀ ਦੀ ਥਾਂ ਨੀਲੀ, ਤੇ ਬਾਕੀ ਇੱਕ ਪਹਿਲਾਂ ਮੱਝ ਦਿਖਾਈ ਆ, ਉਹ ਵੀ ਕਾਬਲੇ ਤਾਰੀਫ ਸੀਗੀ, ਤੇ ਮੱਝ ਆ ਵੀ ਵੇਖੋ।
ਇਹਦਾ ਵੀ ਸੰਧੂ ਸਾਹਿਬ ਪੂਰਾ ਵਿਰਲ ਜੇ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਡੰਗਰ ਨਹੀਂਗਾ ਬਾਹਰੋਂ ਵੀ ਮਿਲਣੋਂ ਹਟ ਗਏ ਆ।
ਬਾਕੀ ਆ
ਮੁੱਲ ਲਾਓ ਅਗਲੇ ਚੀਜ਼ ਦਾ, ਮਾਲ ਵਾਧੂ।
ਆ ਉਹ ਡਿਜ਼ਾਈਨ ਜਿਹੜਾ ਦੋਸਤੋ ਕਾਫੀ ਸੋਹਣਾ ਡਿਜ਼ਾਈਨ ਆ, ਇਸ ਮਹਿ ਦਾ ਵੀ ਡਿਜ਼ਾਈਨ ਵੇਖੋ ਤੁਸੀਂ, ਠੀਕ ਆ ਜੀ। ਬਾਕੀ ਆਪਾਂ ਦਿਨਾਂ ਤੇ ਛੱਡ ਦਿੰਦੇ ਆ, ਜਦੋਂ ਤੱਕ ਇਹਨੇ ਕਰਮ ਵਾਲੀ ਨੇ ਅੱਠਾਂ ਸੱਤਾਂ ਦਿਨਾਂ ਨੂੰ ਸੂਣਾ, ਤੇ ਮੈਨੂੰ ਲੱਗਦਾ ਵੀ ਪੂਰੇ ਰਿਕਾਰਡ ਤੋੜ ਦੂਗੀ ਚੱਡੇ ਵਾਲੇ ਪਾਸਿਓਂ ਇਹ ਵੀ। ਥਣ ਤੁਹਾਨੂੰ ਪੂਰਾ ਲੰਬਾ ਹੱਥੀ ਚਬਾਈ ਵਾਲਾ ਪੂਰਾ ਥਣ ਆ, ਠੀਕ ਆ ਜੀ। ਤੇ ਗੱਡ ਜੂਗੀ ਥਣ ਵੀ ਪੂਰੇ ਕਰਮ ਵਾਲੀ।
ਇਹ ਵੀ ਸੰਧੂ ਸਾਹਿਬ ਠੰਡੀ ਧੀਰੀ ਇੱਧਰ ਦੇਖੋ।
ਹਾਂ, ਠੀਕ ਆ ਜੀ। ਸੋ ਚੰਗੀ ਮੈਂ ਆ, ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਸੋਹਣੀ ਹਾਈਟ ਕੱਦ ਦੀ ਮਾਲਕਣ। ਤੀਜਾ ਸੂਆ ਇਹਨੇ ਸੂਣਾ, ਠੀਕ ਆ ਜੀ। ਤੀਜਾ ਸੂਆ ਸੂਣਾ, ਅੱਠ ਸੱਤ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਉਸ ਹਿਸਾਬ ਕਿਤਾਬ ਨਾਲ ਕੋਈ ਵੀਰ ਸੰਪਰਕ ਕਰ ਲਿਓ, ਠੀਕ ਆ।
ਕੱਦ ਸੰਧੂ ਸਾਹਿਬ ਤਿੰਨਾਂ ਮੱਝਾਂ ਦੇ ਵੱਡੇ ਆ,
ਹਾਂਜੀ ਹਾਂਜੀ, ਹਾਂ ਲਓ,
ਪੋਲੀ ਚਵਾਈ ਜੇ। ਇੱਕ ਸੰਧੂ ਸਾਹਿਬ ਆਪਣਾ ਹੋਰ ਰਿਕੁਐਸਟ ਆ ਵੀਰਾਂ ਗਾੜੀ, ਪਹਿਲੀ ਦੀ ਗੱਲ ਆ ਗਿਆ ਆਪਦੀ ਤਸੱਲੀ ਕਰਕੇ ਖੜੋ।
ਹਾਂ ਸਹੀ ਹੈ,
ਮੰਨ ਲਓ ਰਕਮ ਦਾ ਕੰਮ ਆ, ਆਪ ਨਾਲ ਆਓ, ਗੱਡੀ ਤੇ ਬਹਿ ਕੇ ਆਓ।
ਹਾਂ ਹਾਂ
ਜਿਹੜਾ ਵੀ ਨਾਲ ਬਹਿ ਕੇ ਆਉਂਦਾ ਕੋਈ ਸਾਈ ਬਿਆਨਾ ਪਾ ਦੇ, ਆਪਾਂ ਨੂੰ ਆਪਦੀ ਤਸੱਲੀ ਕਰਕੇ ਖੜੇ।
ਆ ਬਿਲਕੁਲ ਜੀ,
ਜੇ ਕੋਈ ਨਹੀਂ ਆਉਂਦਾ ਆਪਾਂ ਖਾਤਾ ਦਾਂਗੇ, ਖਾਤੇ 'ਚ ਪੈਸੇ ਸਾਰੇ ਪਾ ਦੇ, ਮੱਝ ਫੇਰ ਜਾਊਗੀ ਅਗਲੇ ਦੇ ਘਰ।
ਹਾਂ
ਗੱਡੀ 'ਚੋਂ ਲਾਹ ਕੇ ਟਿੱਪ ਕੇ ਆਪਦੀ ਤਸੱਲੀ ਕਰ ਲੇ, ਜੇ ਕੋਈ ਨੁਕਸ ਆ ਉਸੇ ਵੇਲੇ ਆਪਣੀ ਮੱਝ ਵਾਪਸ ਲਾ ਦੇ। ਭਾਰ ਪਿੱਛੇ ਦੀ ਕੋਈ ਵੀ ਗੱਭਣ ਪਸ਼ੂ ਕੋਈ ਲਊਗਾ ਤੇ ਦੋ ਦਿਨਾਂ ਦੀ ਗਾਰੰਟੀ ਹੋਊਗੀ।
ਬਿਲਕੁਲ ਸਹੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਤੁਸੀਂ ਨਾਲ ਦੀ ਨਾਲ ਗੱਲਾਂ ਜ਼ਰੂਰ ਤੁਸੀਂ ਨੋਟ ਕਰ ਲਿਓ, ਕਿਉਂਕਿ ਸਾਰੇ ਪਸ਼ੂ ਗੱਭਣ ਆ, ਭਰਿਆ ਭਾਂਡਾ ਅੱਗੇ ਤੁਹਾਡੇ ਕਿੱਲੇ ਤੇ ਜਾਣਾ ਇਹਨਾਂ ਪਸ਼ੂਆਂ ਨੇ। ਪਹਿਲਾਂ ਨਰਕ ਪਰਖ ਕਰ ਲਿਓ। ਫਿਲਹਾਲ ਕਿਸੇ ਤਰ੍ਹਾਂ ਦੀ ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਕੋਈ ਟਿੱਪਣ ਦੇ ਵਿੱਚ ਚੌਂ ਥਣਾਂ ਦੀ ਕੋਈ ਖਰਾਬੀ ਸ਼ਰਾਬੀ ਨਹੀਂ ਹੈਗੀ, ਪਰ ਫਿਰ ਵੀ ਕੋਈ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ।
ਮੈਂ ਨਾ ਸੰਧੂ ਸਾਹਿਬ ਆਪਾਂ ਰਕਮ ਲਾ ਕੇ ਲਿਆਂਦੀ ਆ, ਇਹ ਪਰੀਆਂ ਏ, ਆਪਾਂ ਰਕਮ ਲਾ ਕੇ ਲਿਆਂਦੀ, ਆਪਾਂ ਨੂੰ ਚੰਗੀਆਂ ਲੱਗੀਆਂ ਆਪਾਂ ਲੈ ਆਂਦੀਆਂ।
ਬਿਲਕੁਲ। ਹਾਂ
ਜੇ ਕਿਸੇ ਨੂੰ ਚੰਗੀਆਂ ਲੱਗਣ ਤੇ ਆਪਦੀ ਤਸੱਲੀ ਕਰਕੇ ਖੜ ਸਕਦਾ, ਨਹੀਂ ਤੇ ਕੋਈ ਚੱਕਰ ਨਹੀਂ।
ਹਾਂ ਆ ਬਿਲਕੁਲ ਜੀ ਬਿਲਕੁਲ।
ਹਾਂਜੀ।
ਲੈ ਵੀ ਗੁਰਲਾਲ, ਇਹਦੀ ਡਿਮਾਂਡ ਤਾਂ ਦੱਸ ਦੇ ਵੀਰ।
ਡਿਮਾਂਡ ਸੰਧੂ ਸਾਹਿਬ ਇਹਦੀ ਜੇ ਤੇ ਹੁੰਦੀ ਅੱਜ ਬਿਲਕੁਲ ਤਿਆਰ, ਫਿਰ ਜੋ ਮਰਜ਼ੀ ਕਰੀ ਜਾਂਦੇ।
ਹਾਂ ਹਾਂ
ਇਹ ਅੱਠ ਦਿਨ ਮੱਝ ਕੱਚੀ ਆ ਤੇ ਅੱਜ ਦਾ ਮੁੱਲ ਇਹਦਾ ਹੈਗਾ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਹਾਂਜੀ। ਅੱਛਾ ਜੀ,
ਉਹਦੇ ਵਿੱਚ ਪੰਜ ਹਜ਼ਾਰ ਮਾਨਤਾਨ ਕਰਾਂਗੇ, ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਦੇ ਦਾਂਗੇ।
ਇੱਕ ਪੰਜ ਦੀ।
ਹਾਂਜੀ,
ਲਓ ਵੀ ਕਰੋ ਗੱਲ। ਸੋ ਮੈਂ ਵੀ ਦੋਸਤੋ ਤੁਸੀਂ ਵੇਖ ਲਈ ਆ ਵੀ ਪੂਰਾ, ਠੀਕ ਹੈ ਜੀ, ਕਿਸੇ ਪਾਸਿਓਂ ਵੇਖੋ ਤੁਸੀਂ ਬਾਡੀ ਸਟਰਕਚਰ ਵੇਖ ਲਿਆ ਸਾਰਾ, ਸੋਹਣੇ ਥਣ ਭਾਂਡੇ ਦੀ।
ਇੱਕ ਪੰਜ ਚੋਂ ਤੁਹਾਡੇ ਕਹਿਣ ਤੇ ਮਾਨਤਾਨ ਕਰ ਦਿਆਂਗੇ ਇਹਦਾ।
ਨਹੀਂ ਕਰਨਾ ਕਰਨਾ ਜ਼ਰੂਰ ਬਾਈ। ਇੱਕ ਲੱਖ ਪੰਜ ਦੇ ਵਿੱਚੋਂ ਵੀ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ ਕਿਸੇ ਵੀਰ ਦਾ ਦੂਰੋਂ ਨੇੜਿਓਂ ਆਏ ਦਾ, ਠੀਕ ਹੈ ਜੀ, ਸਫਰ ਸੁਫਰ ਦੇ ਵਿੱਚ ਵਾਧੇ ਘਾਟੇ ਕਈ ਤਰ੍ਹਾਂ ਦੇ, ਠੀਕ ਹੈ ਜੀ, ਖਰਚੇ ਵੱਧ ਜਾਂਦੇ ਆ, ਉਹਦਾ ਮਾਨਤਾਨ ਜਿਹੜਾ ਵਿੱਚੋਂ ਜੋ ਵੀ ਹੈਗਾ ਬਣਿਆ ਮੌਕੇ ਤੇ ਹੋ ਜਾਊਗਾ।
ਮੈਂ ਨਾ ਸੰਧੂ ਸਾਹਿਬ ਆਪਾਂ ਕਿਸੇ ਨੂੰ ਨਿਰਾਸ਼ ਨਹੀਂ ਕਰਨਾ।
ਹਾਂ ਲੈ ਵੀ ਠੀਕ ਆ। ਤੇ ਵਿਸਾਖੀ ਦੇ ਮੇਲੇ ਤੇ ਆਫਰ ਹੀ ਸਮਝੋ ਦੋਸਤੋ। ਬਾਕੀ ਡਿਜ਼ਾਈਨ ਡਿਜ਼ੂਨ ਕਾਫੀ ਸੋਹਣੇ ਆ ਮੱਝਾਂ ਦੇ, ਠੀਕ ਹੈ।
ਵਿਸਾਖੀ ਦੇ ਮੇਲੇ ਦਾ ਸੰਧੂ ਸਾਹਿਬ ਇਹਦਾ ਤਿੰਨ ਹਜ਼ਾਰ ਦਾ ਹੋਰ ਆਫਰ ਜੇ, ਇੱਕ ਲੱਖ ਦੋ ਹਜ਼ਾਰ ਦੀ ਝੋਟੀ ਅੱਜ ਦੇ ਦਾਂਗੇ ਕੱਚੀ ਕਰਕੇ।
ਲੈ ਵੀ ਕਰੋ ਗੱਲ ਹੈ, ਠੀਕ ਆ। ਇੱਕ ਲੱਖ ਦੋ ਹਜ਼ਾਰ ਦੀ ਭਰਾਵੋ ਇਹ ਤੁਹਾਨੂੰ ਜਿਹੜੀ ਮੈਂ ਮਿਲ ਜੂਗੀ। ਬਾਕੀ ਵੇਖੋ ਤੁਸੀਂ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਬੰਨਾ ਕੀ ਆ ਥੱਲਿਓਂ।
ਸੂਹ ਦੇ ਵੀ ਨਿਸ਼ਾਨ ਜੇ ਵੇਖੋ, ਕਿਸੇ ਵੀ ਗੱਲੋਂ ਨਿਸ਼ਾਨੀ ਕਿਸੇ ਤੋਂ ਨਹੀਂ ਜੇ ਝੋਟੀ ਖੁੰਝੀ।
ਹਾਂ ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ,
ਚੰਗੀਆਂ ਸਵਸਥ ਤੇ ਬੂਰੀਆਂ ਜਿਹੜੀਆਂ ਦੋਸਤੋ ਚੰਗੀਆਂ ਮੇਨਟੇਨ ਇਹ ਮੱਝਾਂ ਨੇ, ਠੀਕ ਹੈ ਜੀ। ਬਾਕੀ ਤੋਰਾ ਤਾਰਾ ਵੀ ਤੁਹਾਨੂੰ ਆਪਾਂ ਪੂਰਾ ਦਿਖਾਤਾ।
ਮੈਂ ਸੰਧੂ ਸਾਹਿਬ ਜੇ ਨੀਲੀ ਜੀ ਵੀ ਲਿਆਂਦੀ ਤੇ ਪੂਰੀ ਲਿਆਂਦੀ, ਜੇ ਮੋਹਰਾ ਜੀ ਵੀ ਲਿਆਂਦੀ ਤੇ ਪੂਰੀ ਲਿਆਂਦੀ ਹੈ।
ਹਾਂ ਨਹੀਂ ਨਹੀਂ ਚੰਗੀ ਆ, ਚੰਗੀ ਆ, ਜਿਹੜੀ ਕੁਆਲਿਟੀ ਚੰਗੀ ਆ ਵੀਰਾਂ ਨੇ ਆਪ ਹੀ ਦੱਸ ਦੇਣਾ ਵੀ ਜਿਹੜੀ ਕੁਆਲਿਟੀ ਹੈ ਤੇ ਕੁਆਲਿਟੀ ਹੈ।
ਹਾਂ,
ਅੱਛਾ ਤੇ ਗੁਰਲਾਲ ਅੱਗੇ ਆਪਣੇ ਕੋਲ ਜਿਹੜਾ ਇਹ ਨਗੀਨਾ ਵੀਰ।
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਣੀ, ਕੱਦ ਵਜਨ ਇਹਦਾ ਵੀ ਵੇਖੋ, ਥੱਬਿਆਂ ਦੇ ਥੱਬੇ, ਪੂਰਾ ਮੰਜਾ ਡਹਿਣ ਵਾਲਾ ਕੰਮ ਉੱਤੇ।
ਹਾਂ ਬਿਲਕੁਲ ਜੀ ਬਿਲਕੁਲ, ਸ਼ੱਕ ਨਹੀਂ। ਸੋ ਚੌੜੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ, ਬਾਕੀ ਤੁਸੀਂ ਪੁੱਠਾ ਵੇਖ ਕੇ ਚੈੱਕ ਕਰ ਲਓ। ਸੋ ਥੱਬਿਆਂ ਦੇ ਥੱਬੇ ਆ ਪਿੱਠ ਪੁੜੇ ਵਾਲੇ ਪਾਸਿਓਂ ਕਰਮਾਂ ਵਾਲੀ। ਤੇ ਸੂਆ ਇਹ ਕਿੰਨਵਾਂ ਸੂੰਦੀ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣੀ ਆ, ਪਹਿਲਾਂ ਨੇ ਬਾਰਾਂ ਕਿਲੋ ਦੁੱਧ ਇਹਨੇ ਚਵਾਇਆ ਹੈ।
ਪਹਿਲਣ ਨੇ।
ਹਾਂਜੀ,
ਲਓ ਵੀ ਦੂਜਾ ਸੂਆ ਦੋਸਤੋ ਅੱਗੇ ਸੂਣ ਦੇ ਲਈ ਬਿਲਕੁਲ ਤਿਆਰੀ ਆ। ਤੇ ਦਿਨ ਲੈ ਜੂ ਦਸ ਕੁ ਜੇ
ਦਿਨ ਸੰਧੂ ਸਾਹਿਬ ਇਹਦੇ ਵੀਹ ਤਰੀਕ ਨੂੰ ਪੂਰੇ ਹੁੰਦੇ ਆ, ਜੇ ਚਾਰ ਤਰੀਕ ਹੋ ਗਈ ਆ, ਕੋਈ ਚੌਦਾਂ ਪੰਦਰਾਂ ਦਿਨ ਪਏ ਆ ਇਹਦੇ।
ਪੰਦਰਾਂ ਕੁ ਲਗਭਗ, ਪੰਦਰਾਂ ਕੁ ਦਸੋਂ ਬਾਹਰ ਹੀ ਆ।
ਹਾਂਜੀ ਹਾਂਜੀ,
ਲਓ ਦੋਸਤੋ ਦਸ ਤੋਂ ਪੰਦਰਾਂ ਕੁ ਦਿਨ ਆਈਡੀਆ ਹੈ। ਬਾਕੀ ਤੁਸੀਂ ਵੇਖ ਸਕਦੇ ਜੇ ਨਾਰਮਲ ਜਿਹਾ ਲਾਏ ਬਣਾਏ ਪਈ ਹੈ ਜਿਹੜਾ ਤੁਹਾਨੂੰ ਬਖਾਲੇ ਦੇ ਵਿੱਚ ਦਿਖਾਈ ਦੇ ਦੂਗਾ, ਠੀਕ ਆ।
ਇਹ ਤੇ ਪੰਜ ਸ਼ਹਿਦ ਆਉਣ ਡਿਆ ਸੰਧੂ ਸਾਹਿਬ।
ਆਹ ਦੇਖੋ ਜੀ, ਆਹ ਲਓ। ਬਾਕੀ ਥਣ ਵੇਖੋ, ਭਾਂਡਾ ਵੇਖੋ, ਬਿਲਕੁਲ ਇਕਸਾਰ ਪੱਧਰ ਲੇਵਾ, ਚਾਰੇ ਥਣਾਂ ਦੀ ਵਿੱਥ ਫਿਰ ਤਕਰੀਬਨ ਵੇਖੋ ਕਾਫੀ ਸੋਹਣੀ ਆ।
ਤੇ ਹੈ ਇਹ ਵੀ ਪੂਰੀ ਗੁਰਲਾਲ ਮਾਰਕਾ ਚੀਜ਼ ਹੀ ਹੈ।
ਸੰਧੂ ਸਾਹਿਬ ਚੀਜ਼ ਉਹੀ ਬਾਨੀ ਪਹਿਲੇ ਨੰਬਰ ਵਾਲੀ, ਇੱਕੇ ਘਰੋਂ ਜੋੜਾ ਇਹ ਆਇਆ ਹੈ।
ਹਾਂ
ਸਿਰਫ ਇਹਦੇ ਅਜੇ ਦਿਨ ਪੰਦਰਾਂ ਪਏ ਆ, ਪੰਦਰਾਂ ਦਿਨਾਂ ਨੂੰ ਚੀਜ਼ ਇਹ ਵੀ ਉਹ ਬਾਨੀ ਹੈ।
ਹਾਂ ਹਾਂ, ਹੱਟ ਪਿੱਛੇ ਹੱਟ ਮੈਂ ਨਹੀਂ ਘੱਟ ਹੈ, ਹੱਟ ਪਿੱਛੇ ਹੱਟ ਹੋ ਜਾਣੀ ਹੈ।
ਹਾਂਜੀ, ਹੱਟ ਪਿੱਛੇ ਹੱਟ ਹੋਣੀ ਜੇ।
ਲਓ ਦੋਸਤੋ, ਇਹ ਵੀ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣੇ, ਸੂਆ ਦੂਜਾ ਦੱਸਿਆ ਗੁਰਲਾਲ, ਦੂਜਾ ਹੀ ਹੈ।
ਹਾਂ, ਦੂਜਾ ਸੰਧੂ ਸਾਹਿਬ ਸੂਣਾ ਐਰ ਕੀ।
ਲੈ ਵੀ ਖੋਲ ਕੇ ਇੱਕ ਵਾਰੀ ਕਰਾ ਦੇ ਦਰਸ਼ਨ ਗੁਰਲਾਲ। ਦੂਜਾ ਸੂਆ ਦੋਸਤੋ, ਦਿਨ ਪੰਦਰਾਂ, ਦਸ ਤੋਂ ਪੰਦਰਾਂ ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤੇ ਖੁੱਲੇ ਡੁੱਲੇ ਦਿਨ ਹਜੇ ਪਏ ਆ, ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰਨੀ ਇਹਨੇ।
ਮੈਂ ਸੰਧੂ ਸਾਹਿਬ ਪੱਠੇ ਤੇ ਸਾਰੇ ਪਾਉਂਦੇ ਨਾ, ਘਿਓ ਵੀ ਖਾਦਾ ਹੈ, ਪੱਠੇ ਤੇ ਸਾਰੇ ਪਾਉਂਦੇ ਆ।
ਬਾਕੀ ਸਿੰਗਾਂ ਦੀ ਬਣਤਰ ਵੇਖੋ, ਪੂਰੀ ਗੁਲਾਈ, ਹਾਂ ਪੂਰੇ ਸਿੰਘ ਗੋਲ ਗੁਲਾਈ ਦੇ ਵਿੱਚ ਸਿੰਘ। ਤੇ ਬਾਕੀ ਹੈ ਵੇਖੋ ਪੂਰੀ ਮਜ਼ਬੂਤ ਕਰਮਾਂ ਵਾਲੀ, ਬਿਲਕੁਲ ਭੌਂ ਦੇ ਨਾਲ ਟੱਚ ਕਰਦੀ ਪੂਛ ਵੇਖੋ। ਇਹ ਗੁਰਲਾਲ ਆਪਾਂ ਕਹਿ ਦਿੰਦੇ ਆ ਵੀ ਬੇੜਾ ਸੁੰਬਰਦੀ ਜਾਂਦੀ, ਉਹ ਗੱਲਬਾਤ ਹੈ।
ਹਾਂਜੀ ਹਾਂ,
ਹੈਂ ਠੀਕ ਹੈ। ਲਓ ਵੀ ਦੋਸਤੋ, ਠੀਕ ਆ। ਸੋ ਮੈਂ ਵੀ ਚੰਗੀ ਆ ਦੋਸਤੋ, ਬਾਕੀ ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਚੰਗੀ ਸੰਭੀ ਆ, ਰਾਜੀ ਆ, ਵਜਨ ਲੋਡ ਪੂਰਾ, ਠੀਕ ਆ ਜੀ।
ਪੂਰੀ ਜੰਮੀ ਪਲੀ ਵੇਖੋ।
ਬਾਕੀ ਸਾਂਭ ਸੰਭਾਲ ਜਿਹੜੀ ਆ ਦੇਸੀ ਰਹੀ ਹੈ, ਸਾਰੇ ਵੀਰਾਂ ਨੂੰ ਕੋਈ ਬਾਹਲੀ ਜ਼ਿਆਦਾ ਦੱਸਣ ਦੀ ਲੋੜ ਨਹੀਂ ਗੀ। ਬਾਕੀ ਵੇਖਦੇ ਆ ਸਾਰੀ ਪਸ਼ੂ ਦੀ ਇੱਕ ਜੱਜਮੈਂਟ ਹੋ ਜਾਂਦੀ ਆ ਵੀ ਕਿੱਥੇ ਕੁ ਪਸ਼ੂ ਸਟੈਂਡ ਕਰਦਾ, ਠੀਕ ਆ। ਬਾਕੀ ਆਹ ਤੁਹਾਡੇ ਸਾਹਮਣੇ ਇੱਕ ਵਾਰੀ ਥੋੜਾ ਜਿਹਾ ਹੋਰ ਆਪਾਂ ਥਣ ਲੇਵੇ ਤੇ ਝਾਤ ਮਰਵਾ ਦਿੰਦੇ ਆ ਜੀ ਨੇੜੇ ਤੋਂ। ਆਹ ਦੇਖੋ, ਲੈ ਵੀ ਗੁਰਲਾਲ ਇਹਦੀ ਕੀਮਤ ਵੀਰੇ ਦੱਸ ਦੇ, ਮੁੱਲ ਕੀ ਕਰ ਦਿੰਦਾ?
ਸੰਧੂ ਸਾਹਿਬ ਇਹਦਾ ਮੁੱਲ ਕਰਨ ਨੂੰ ਭਾਵੇਂ ਇੱਕ ਲੱਖ ਵੀਹ ਹਜ਼ਾਰ ਕਰੀ ਜਾਈਏ, ਭਾਵੇਂ ਪੰਦਰਾਂ ਹਜ਼ਾਰ ਕਰੀ ਜਾਈਏ, ਇਹ ਅੱਜ ਝੋਟੀ ਆਪਾਂ ਹਾਂ ਨਾ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਦੀ।
ਆਹ ਇੱਕ ਦਸ ਦੀ।
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਹਾਂ, ਮਾਨਤਾਨ ਕਿਵੇਂ ਕਿੰਨਾ ਕੁ ਨਹੀਂ ਕੱਢ ਦੇ ਕਸਣਾ ਹੈ
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਜਾਂਦੀ ਉਤਲਾ ਪੰਜ ਤਾਂ ਮੇਰਾ ਡਾ ਦੇ, ਫਿਰ ਅਗਲਾ ਤੂੰ ਆਪਦਾ ਹਿਸਾਬ ਲਾ ਲਾ। ਹੈਂ ਨਹੀਂ ਧੱਕਾ ਵੇਖ ਲਾ, ਧੱਕਾ ਹੁੰਦਾ ਤਾਂ ਰਹਿਣ ਦੇ।
ਤਾਂ ਕਹਿਣਾ ਜੂਗਾ। ਚੱਲ ਸਾਰਾ ਪੰਜ ਛੱਡ ਦਾਂਗੇ, ਇੱਕ ਪੰਜ ਦੀ ਦੇ ਦਾਂਗੇ, ਉਹਦੇ ਵਿੱਚੋਂ ਛੋਟ ਛੱਪਾ ਕਰ ਦਾਂਗੇ।
ਲੈ ਇੱਕ ਪੰਜ ਦੀ ਹੈ। ਲਓ ਜੀ, ਬਾਕੀ ਭਰਾਵੋ ਆ ਤੁਹਾਡੇ ਸਾਹਮਣੇ ਆ ਪੂਰਾ, ਠੀਕ ਹੈ ਜੀ।
ਮੈਂ ਸੰਧੂ ਸਾਹਿਬ ਜਿਹੜੇ ਘਰੋਂ ਆਪਾਂ ਮੱਝਾਂ ਲਈਆਂ ਉਹਨਾਂ ਵੀ ਵੀਡੀਓ ਵੇਖਣੀ ਆ, ਉਹਦੇ ਜੱਟ ਦੇ ਘਰ ਐਂ ਜਾਪਦੀਆਂ ਸੀ ਮੱਝਾਂ ਨਹੀਂ ਟਰੈਕਟਰ ਖਲੋਤੇ ਆ, ਚਾਰ ਪੰਜ ਹੀ ਰੱਖੀਆਂ ਐ, ਰੱਖੇ ਨਗੀਨੇ ਹੀ ਆ ਸਾਰੇ, ਪਾਲੀਆਂ ਪੁੱਤਾਂ ਵਾਂਗੂ ਹੀ ਆ।
ਹਾਂ ਹਾਂ ਹਾਂ, ਪਾਲੀਆਂ ਪੁੱਤਾਂ ਵਾਂਗੂ ਹੀ ਹੈ।
ਉਧਰ ਵੇਖੋ ਕੋਈ ਸ਼ੱਕ ਨਹੀਂ, ਇੱਧਰ ਵੀ ਵੇਖੋ ਕੋਈ ਸ਼ੱਕ ਨਹੀਂ।
ਹਾਂ ਲਓ ਦੋਸਤੋ, ਜਿਹੜੇ ਬੰਨੇ ਮਰਜ਼ੀ ਝਾਤ ਮਾਰ ਲਓ, ਨਗ ਭਾਈ ਬੇਸ਼ੱਕ ਦਲੇਰ ਸਿੰਘ ਬਾੜ ਦੇ ਘਰੇ ਤਿੰਨ ਹੀ ਖੜੇ ਆ, ਪਰ ਤਿੰਨ ਜਿਹੜੀਆਂ ਕਹਿੰਦੀਆਂ ਘਾਉਂਦੀਆਂ ਮੱਝਾਂ ਨੇ ਬਿਲਕੁਲ, ਠੀਕ ਹੈ ਜੀ, ਇੱਕ ਦੂਜੇ ਨੂੰ ਹਰਾਉਣ ਤੇ ਲੱਗੀਆਂ ਵੀ ਕਿਹੜੀ ਕਿੰਨੇ ਜ਼ਿਆਦੀ ਆ, ਕਿਹੜੇ ਕਿੰਨੇ ਪਾਣੀ 'ਚ, ਉਹ ਗੱਲਬਾਤ ਬਣੀ ਪਈ ਆ।
ਹਾਂ,
ਆਹ ਵੇਖੋ, ਹਾਂ
ਛੱਛੋ ਪੰਜੇ ਚ ਪਾਉਂਦੀਆਂ ਤਿੰਨੇ ਹੀ, ਕਿ ਮੋਹਰਾ ਲਵਾਂ ਕਿ ਨੀਲੀ ਲਵਾਂ, ਹਾਂ ਤੇ ਐਚ ਐਫ ਗਾਂ ਲਵਾਂ।
ਬਸ ਬਸ ਬਸ। ਤੇ ਕੋਈ ਵੀਰ ਇੱਥੇ ਹਾਂ ਐਚ ਐਫ ਵਹਿੜਾਂ ਵਰਗਾ ਬਿਲਕੁਲ ਭੁਲੇਖਾ ਪਾਉਂਦੀ ਹੈ ਕਰਮਾਂ ਵਾਲੀ।
ਹਾਂ, ਦੋਵਾਂ ਬੰਨਿਆਂ ਚਵਾਈ ਕਰੋ।
ਬਸ ਬਸ ਬਸ, ਠੀਕ ਆ।
ਤੇ ਲੈ ਵੀ ਗੁਰਲਾਲ, ਇਹ ਤਿੰਨ ਆਪਣੇ ਕੋਲ ਨਗ ਨੇ ਅੱਜ, ਤੇ ਤਿੰਨੇ ਨਗ ਵੀਰੇ ਆਪਾਂ ਦਿਖਾਤੇ ਆ ਭੈਣ ਭਰਾਵਾਂ ਸੱਜਣਾ ਨੂੰ।
ਹਾਂਜੀ,
ਇੱਕ ਵਾਰੀ ਨੰਬਰ ਬੋਲਦੇ ਆਪਣੇ ਵੀਰ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ ਸਿੰਘ, ਵੀਰ ਦਲੇਰ ਸਿੰਘ ਬਾਠ ਦੇ ਘਰ ਅੱਜ ਆਪਣੀ ਵਿਜ਼ਿਟ ਸੀਗੀ। ਤਿੰਨ ਪਸ਼ੂ ਦਿਖਾਇਆ ਤੁਹਾਨੂੰ, ਬਿਲਕੁਲ ਭਲਵਾਨਾਂ ਵਰਗੀਆਂ ਮੱਝਾਂ ਦਿਖਾਤੀਆਂ ਨੇ, ਇੱਕ ਦੂਜੀ ਨਾਲੋਂ ਵੱਧ ਆ, ਠੀਕ ਹੈ ਜੀ। ਤੇ ਬਾਕੀ ਰੇਟ ਪੜਤਾ ਵੀ ਤੁਹਾਡੇ ਨਾਲ ਆਪਾਂ ਸਾਂਝਾ ਕਰਤਾ। ਆਓ ਘਰੇ ਆਪਣੇ ਅੱਖੀ ਵੇਖ ਕੇ, ਹੱਥੀ ਚੋ ਕੇ, ਤਿੱਪ ਕੇ ਤਸੱਲੀ ਤੁਸੀਂ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।